ਸਤਿ ਸ਼੍ਰੀ ਅਕਾਲ, ਦਾ TV NRI ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸੁਖਮਨ ਚੀਮਾ ਸਵਾਗਤ ਕਰਦਾ। ਤਾਂ ਕੁਝ ਸਮਾਂ ਪਹਿਲਾਂ, ਕੁਝ ਕੁ ਮਹੀਨੇ ਪਹਿਲਾਂ ਜਿਹੜਾ ਭਾਰਤ ਦੇ ਅਹਿਮਦਾਬਾਦ ਦੇ ਏਅਰਪੋਰਟ ਦੇ ਉੱਪਰ ਇੱਕ ਵੱਡਾ ਹਵਾਈ ਹਾਦਸਾ ਵਾਪਰਦਾ, ਜਿੱਥੇ ਕਿ ਜਿਹੜਾ ਇੱਕ ਵੱਡਾ ਜਹਾਜ਼ ਆ ਕ੍ਰੈਸ਼ ਹੋ ਜਾਂਦਾ। ਤਾਂ ਉਸ ਵਕਤ ਤੋਂ ਬਾਅਦ ਜਿਹੜਾ ਬਹੁਤ ਸਾਰੀਆਂ ਖਬਰਾਂ ਇਹ ਆਉਂਦੀਆਂ ਨੇ ਕਿ ਜਿਹੜੇ ਕਦੇ ਕਿਸੇ ਜਹਾਜ਼ ਨੂੰ ਐਮਰਜੈਂਸੀ ਲੈਂਡਿੰਗ ਕਰਵਾਉਣੀ ਪੈ ਜਾਂਦੀ ਹੈ, ਤਕਨੀਕੀ ਪ੍ਰੋਬਲਮ ਆਉਂਦੀ ਹੈ ਤੇ ਉਸ ਤੋਂ ਬਾਅਦ ਲੋਕਾਂ ਦੇ ਵਿੱਚ ਕਾਫੀ ਜ਼ਿਆਦਾ ਸਹਿਮ ਦਾ ਮਾਹੌਲ ਵੀ ਪੈਦਾ ਹੋ ਜਾਂਦਾ, ਕਿਉਂਕਿ ਬਹੁਤ ਸਾਰੇ ਜਹਾਜ਼ਾਂ ਦੇ ਜਿਹੜੀ ਇਸ ਤਰੀਕੇ ਦੀਆਂ ਤਕਨੀਕੀ ਪ੍ਰੋਬਲਮ ਆਈਆਂ ਜਾਂ ਫਿਰ ਬਹੁਤ ਵੱਡਾ ਹਾਦਸਾ ਜਿਹੜਾ ਅਹਿਮਦਾਬਾਦ ਦੇ ਵਿੱਚ ਵਾਪਰਿਆ। ਪਰ ਅੱਜ ਮੰਦਭਾਗੀ ਖਬਰ ਕੈਨੇਡਾ ਤੋਂ ਨਿਕਲ ਕੇ ਸਾਹਮਣੇ ਆਈ ਹੈ, ਜਿੱਥੇ ਕਿ ਕੈਨੇਡਾ ਦੇ ਵਿੱਚ ਇੱਕ ਛੋਟਾ ਜਹਾਜ਼ ਆ ਜਿਹੜਾ ਟ੍ਰੇਨਿੰਗ ਜਹਾਜ਼ ਹਾਦਸਾਗ੍ਰਸਤ ਹੋ ਗਿਆ। ਦਰਅਸਲ ਕੈਨੇਡਾ ਦੇ ਮੈਨੀਟੋਬਾ ਦੇ ਵਿੱਚ ਇੱਕ ਛੋਟਾ ਟ੍ਰੇਨਿੰਗ ਜਹਾਜ਼ ਹਾਦਸਾਗ੍ਰਸਤ ਹੋ ਗਿਆ, ਜਿਸ ਦੇ ਵਿੱਚ ਕਿ ਦੋ ਵਿਦਿਆਰਥੀ ਪਾਇਲਟ ਮਾਰੇ ਜਾਣ ਦੀ ਖਬਰ ਆਈ। ਹਾਦਸਾ 4 ਜੁਲਾਈ 2025 ਨੂੰ ਵਾਪਰਿਆ ਸੀ, ਜਦੋਂ ਇੱਕ ਟ੍ਰੇਨਿੰਗ ਫਲਾਈਟ ਦੌਰਾਨ ਜਹਾਜ਼ ਨੇ ਰਡਾਰ ਵੱਲ ਰੁਖ ਕਰਦੇ ਹੋਏ ਗਿਰਾਵਟ ਲਈ ਸੀ। ਵਿਨੀਪੈਗ ਸਥਿਤ ਭਾਰਤੀ ਕੰਸਲਟੈਂਟ ਨੇ ਪੁਸ਼ਟੀ ਕੀਤੀ ਹੈ ਕਿ ਹਾਦਸੇ ਦੇ ਵਿੱਚ ਮਾਰੇ ਗਏ ਵਿਦਿਆਰਥੀਆਂ ਦੇ ਵਿੱਚੋਂ ਇੱਕ ਵਿਦਿਆਰਥੀ ਭਾਰਤ ਦੇ ਨਾਲ ਸੰਬੰਧਿਤ ਸੀ। ਦੂਜੇ ਵਿਦਿਆਰਥੀ ਦੀ ਫਿਲਹਾਲ ਅਜੇ ਤੱਕ ਸਥਾਨਕ ਪ੍ਰਸ਼ਾਸਨ ਦੇ ਵੱਲੋਂ ਕਿਸੇ ਵੀ ਤਰੀਕੇ ਦੀ ਪੁਸ਼ਟੀ ਨਹੀਂ ਕੀਤੀ ਗਈ। ਭਾਰਤੀ ਵਿਦਿਆਰਥੀ ਦੀ ਪਛਾਣ ਲਗਭਗ 21 ਸਾਲ ਨੌਜਵਾਨ ਦੀ ਉਮਰ ਦੇ ਵਜੋਂ ਰੂਪ ਦੇ ਵਜੋਂ ਹੋਈ ਹੈ, ਜੋ ਉੱਥੇ ਉਡਾਣ ਦੇ ਵਿੱਚ ਇੱਕ ਉਡਾਣ ਸਕੂਲ ਦੇ ਵਿੱਚ ਟ੍ਰੇਨਿੰਗ ਲੈ ਰਿਹਾ ਸੀ। ਜਿਹੜਾ ਜਹਾਜ਼ ਹਾਦਸਾਗ੍ਰਸਤ ਹੋਇਆ ਹੈ, ਉਹ ਪਾਈਪਰ PA-34 ਨਵਾਜ਼ੋ ਕਿਸਮ ਦਾ ਦੋ ਇੰਜਣਾਂ ਵਾਲਾ ਟ੍ਰੇਨਿੰਗ ਜਹਾਜ਼ ਸੀ। ਟਰਾਂਸਪੋਰਟ ਸੇਫਟੀ ਬੋਰਡ ਨੇ ਜਿਹੜਾ ਹਾਦਸੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ ਤੇ ਕਿਹਾ, ਪ੍ਰਾਇਮਰੀ ਜਾਣਕਾਰੀ ਅਨੁਸਾਰ ਇਹ ਜਹਾਜ਼ ਕਿਸੇ ਮਕਾਨ ਜਾਂ ਫਿਰ ਟ੍ਰੈਫਿਕ ਤੋਂ ਦੂਰ ਇੱਕ ਖੇਤ ਦੇ ਵਿੱਚ ਡਿੱਗਿਆ। ਭਾਰਤੀ ਕੰਸਲਟੈਂਟ ਨੇ ਮਾਰੇ ਗਏ ਵਿਦਿਆਰਥੀ ਦੇ ਪਰਿਵਾਰ ਦੇ ਨਾਲ ਸੰਪਰਕ ਕਰ ਲਿਆ ਤੇ ਆਰਥਿਕ ਸਹਾਇਤਾ ਮੁਹੱਈਆ ਕਰਵਾਉਣ ਦੀ ਪੇਸ਼ਕਸ਼ ਕੀਤੀ ਹੈ, ਜਿਸ ਦੇ ਵਿੱਚ ਕਿ ਮ੍ਰਿਤ ਸ਼ਰੀਰੀ ਭੇਜਣ ਦੀ ਜਿਹੜੀ ਕਾਰਵਾਈ ਵੀ ਸ਼ਾਮਲ ਹੈ। ਇਹ ਮੈਨੀਟੋਬਾ ਦੇ ਵਿੱਚ ਛੋਟੇ ਜਹਾਜ਼ ਦੇ ਨਾਲ ਵਾਪਰਿਆ ਪਹਿਲਾ ਹਾਦਸਾ ਨਹੀਂ, ਬਲਕਿ 2022 ਦੇ ਵਿੱਚ ਅਤੇ 2023 ਦੇ ਵਿੱਚ ਵੀ ਜਿਹੜਾ ਇੱਥੇ ਟ੍ਰੇਨਿੰਗ ਜਹਾਜ਼ ਹਾਦਸਿਆਂ ਦਾ ਸ਼ਿਕਾਰ ਹੋ ਚੁੱਕੇ ਹਨ, ਜਿਸ ਤੋਂ ਬਾਅਦ ਕਿ ਸੁਰੱਖਿਆ ਨਿਯਮਾਂ ਦੇ ਵਿੱਚ ਸੋਧ ਕਰਨ ਦੀ ਮੰਗ ਵੀ ਉੱਠੀ ਹੈ। ਤਾਂ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਹਾਲਾਂਕਿ ਹਲੇ ਲੋਕ ਭਾਰਤ ਦੇ ਅਹਿਮਦਾਬਾਦ ਦੇ ਵਿੱਚ ਵਾਪਰਿਆ ਜਿਹੜਾ ਇੱਕ ਵੱਡਾ ਹਾਦਸਾ, ਜਿਸ ਦੇ ਵਿੱਚ ਕਿ ਇੱਕ ਜਿਹੜਾ ਹਸਪਤਾਲ ਦੇ ਹੋਸਟਲ ਦੇ ਨਾਲ ਜਿਹੜਾ ਇੱਕ ਜਹਾਜ਼ ਟਕਰਾ ਜਾਂਦਾ ਏਅਰ ਇੰਡੀਆ ਦਾ, ਬਹੁਤ ਤਕਰੀਬਨ 250 ਤੋਂ ਜ਼ਿਆਦਾ ਲੋਕ ਉਸ ਹਾਦਸੇ ਦੇ ਵਿੱਚ ਮਾਰੇ ਜਾਂਦੇ ਨੇ। ਤਕਰੀਬਨ ਦੱਸਿਆ ਜਾਂਦਾ ਕਿ 242 ਲੋਕ ਉਸ ਜਹਾਜ਼ ਦੇ ਵਿੱਚ ਹੁੰਦੇ ਨੇ, ਮਹਿਜ਼ ਇੱਕ ਵਿਅਕਤੀ ਬਚਦਾ ਤੇ ਉਸ ਤੋਂ ਬਾਅਦ ਹੇਠਾਂ ਹੋਸਟਲ ਦੇ ਵਿੱਚ ਬਹੁਤ ਸਾਰੇ ਲੋਕ ਮਾਰੇ ਜਾਂਦੇ ਨੇ। ਤਾਂ ਉਸ ਤੋਂ ਬਾਅਦ ਬਹੁਤ ਸਾਰੀਆਂ ਖਬਰਾਂ ਇਹ ਆਉਂਦੀਆਂ ਨੇ ਕਿ ਜਿਹੜਾ ਕਿਸੇ ਨਾ ਕਿਸੇ ਤਕਨੀਕੀ ਪ੍ਰੋਬਲਮ ਦੇ ਕਾਰਨ ਕਿਸੇ ਜਹਾਜ਼ ਨੂੰ ਕਿਸੇ ਜਗ੍ਹਾ ਤੇ ਐਮਰਜੈਂਸੀ ਲੈਂਡਿੰਗ ਕਰਵਾਉਣੀ ਪੈਂਦੀ ਹੈ, ਯਾਨੀ ਕਿ ਬਹੁਤ ਸਾਰੇ ਜਹਾਜ਼ਾਂ ਦੇ ਵਿੱਚ ਤਕਨੀਕੀ ਪ੍ਰੋਬਲਮਾਂ ਆਉਂਦੀਆਂ, ਜਾਣੀ ਕਿ ਹਾਦਸੇ ਦੇ ਹਾਲਾਤ ਬਣ ਜਾਂਦੇ ਨੇ, ਹਾਲਾਂਕਿ ਕੰਟਰੋਲ ਹੋ ਜਾਂਦੇ ਨੇ। ਪਰ ਮੈਨੀਟੋਬਾ ਕੈਨੇਡਾ ਦੇ ਵਿੱਚ ਇੱਕ ਛੋਟਾ ਟ੍ਰੇਨਿੰਗ ਜਹਾਜ਼ ਹਾਦਸਾਗ੍ਰਸਤ ਹੋ ਗਿਆ, ਜਿਸ ਦੇ ਵਿੱਚ ਕਿ ਦੋ ਵਿਦਿਆਰਥੀ ਪਾਇਲਟ ਸੀ ਜਿਹੜੇ ਟ੍ਰੇਨਿੰਗ ਲੈ ਰਹੇ ਸੀ, ਉਹਨਾਂ ਦੀ ਜਿਹੜੀ ਮੌਤ ਦੀ ਪੁਸ਼ਟੀ ਵੀ ਹੋ ਚੁੱਕੀ ਆ। ਪਰ ਇਸ ਸਭ ਦੇ ਵਿਚਾਲੇ ਖਬਰ ਹੈ ਕਿ ਭਾਰਤੀ ਕੰਸਲਟੈਂਟ ਨੇ ਇਸ ਗੱਲ ਦੀ ਪੁਸ਼ਟੀ ਕਰ ਦਿੱਤੀ ਹੈ ਕਿ ਇੱਕ 21 ਸਾਲਾ ਜਿਹੜਾ ਨੌਜਵਾਨ ਆ, ਜਿਸ ਦੀ ਇਸ ਹਾਦਸੇ ਦੇ ਵਿੱਚ ਮੌਤ ਹੋਈ ਆ, ਭਾਰਤ ਦੇ ਨਾਲ ਸੰਬੰਧਿਤ ਸੀ। ਤੇ ਉਸ ਤੋਂ ਬਾਅਦ ਭਾਰਤੀ ਕੰਸਲਟੈਂਟ ਦੁਆਰਾ ਉਸ ਇਧਰਲੇ ਪਾਸੇ ਭਾਰਤ ਦੇ ਵਿੱਚ ਉਸ ਵਿਦਿਆਰਥੀ ਦੇ ਜਿਹੜੇ ਉਸ ਨੌਜਵਾਨ ਦੇ ਪਰਿਵਾਰ ਦੇ ਨਾਲ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ ਗਈ ਤੇ ਜਲਦ ਤੋਂ ਜਲਦ ਜਿਹੜੀ ਉਸ ਦੀ ਮ੍ਰਿਤਕ ਦੇਹ ਆ ਭਾਰਤ ਲਿਆਉਣ ਦੀ ਗੱਲ ਵੀ ਕੀਤੀ ਜਾ ਰਹੀ ਹੈ।